1100 ਲੋਕ ਨੱਪਿਆ ਹੋਇਆ ਇੱਥੇ, ਮਤਲਬ ਉਹ ਜਿਹੜੀ ਪਰਾਂ ਜੇਲ੍ਹ ਆ ਉਹਦੇ।
Dry together and await the morning of resurrection.
ਆਹ ਜੇਲ੍ਹ ਵਾਲੇ ਇੱਥੋਂ ਕੈਦੀ ਕੁੱਦੀ ਨਿਕਲਦੇ ਸੀਗੇ ਸਾਰੇ ਜਿਹੜੇ ਮਰ ਜਾਂਦੇ, ਉਹਨਾਂ ਨੂੰ ਨੱਪਿਆ ਜ਼ਿਆਦਾਤਰ ਇੱਥੇ। ਜਿਹੜੇ ਆਸਟ੍ਰੇਲੀਆ 'ਚ ਪਹਿਲਾਂ ਕੈਦੀ ਆਉਂਦੇ ਸੀ, ਉਹਨਾਂ ਵਾਸਤੇ ਜੇਲ੍ਹ ਬਣਾਈ ਗਈ ਸੀ ਇੱਥੇ। ਆਪਣਾ ਦਿਨ ਸ਼ੁਰੂ ਹੋ ਗਿਆ ਤੀਜਾ। ਕੱਲ੍ਹ ਸ਼ਾਮ ਨੂੰ ਆਪਾਂ ਜਦੋਂ ਉੱਥੋਂ ਬਰੂਨੀ ਆਈਲੈਂਡ ਤੋਂ ਆਏ ਆ, ਫਿਰ ਆਪਾਂ ਜਾਣਾ ਤਾਹਾਂ ਇੱਕ ਨੈਸ਼ਨਲ ਪਾਰਕ 'ਚ, ਉਹ ਸੀਗਾ ਬੰਦ। 40-50 ਕਿਲੋਮੀਟਰ, 100, ਨਹੀਂ, 100 ਕਿਲੋਮੀਟਰ ਚਲਾ ਕੇ ਗੱਡੀ ਗਏ, ਕੋਲੇ ਜਾ ਕੇ ਪਤਾ ਲੱਗਿਆ ਵੀ ਉਹ ਬੰਦ ਆ। ਪਰ ਚੱਲ ਫਿਰ ਕੱਲ੍ਹ ਸ਼ਾਮ ਨੂੰ ਖਾ ਖੂ ਕੇ ਉੱਥੇ ਹੋਟਲ 'ਚ ਪੈ ਗਏ। ਅੱਜ ਆਪਾਂ ਨਿਕਲੇ ਆਂ ਪੋਰਟ ਆਰਥਰ ਵੱਲ ਨੂੰ, ਤੇ ਰਾਹ 'ਚ ਜਾਂਦੇ ਜਾਂਦੇ ਆਪਾਂ ਨੂੰ ਇੱਕ ਆਹ ਲੁੱਕ ਆਊਟ ਜਿਹੀ ਪੈਂਦੀ ਆ ਇਹ। ਜਦੋਂ ਪੋਰਟ ਆਰਥਰ ਜਾਂਦੇ ਆ, ਉੱਥੇ ਜੇਲ੍ਹ ਜੂਲ ਤੇ ਪੁਰਾਣੀ ਜੇਲ੍ਹ ਆ, ਉਹ ਦੇਖਾਂਗੇ। ਤੇ ਰਾਹ ਦੇ ਵਿੱਚ ਇੱਕ ਆਹ ਲੁੱਕ ਆਊਟ ਪੈਂਦੀ ਆ, ਇੱਥੇ 2 ਮਿੰਟ ਰੁਕਣ ਦਾ ਇਰਾਦਾ ਬਣਾਇਆ। ਘੈਂਟ ਕੰਮ, ਠੰਡ ਬਹੁਤ ਆ, 8-9 ਡਿਗਰੀ ਟੈਂਪਰੇਚਰ ਆ, ਠੰਡ ਵਾਲਾ ਕੰਮ ਪੂਰਾ ਅੱਤ ਹੋਇਆ ਪਿਆ। ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਅੱਗੇ ਜੋ ਵੀ ਆਊਗਾ। ਇਹ ਹੋਬਾਰਟ ਤੋਂ ਮੰਨ ਲਓ ਵੀ ਘੰਟਾ ਕੁ ਦੂਰ ਆ ਜਿੱਥੇ ਆਪਾਂ ਹੁਣ ਖੜ੍ਹੇ ਆ। ਜਿਹੜਾ ਪੋਰਟ ਆਰਥਰ ਆ, ਉਹ 1.5 ਘੰਟਾ ਦੂਰ ਆ। ਆਪਾਂ ਉੱਧਰ ਨਾਲ ਨਾਲ ਪਰੇ ਨੂੰ ਜਾਈ ਜਾਣਾ, ਹੋਰ ਜਾਣੀ ਸਾਰਾ ਟਸਮਾਨੀਆ ਇੱਦਾਂ ਹੀ ਘੁੰਮਣਾ ਵਾ ਸਮੁੰਦਰ ਦੇ ਨਾਲ ਨਾਲ। ਇਹਦਾ ਨਾਂ ਹੈਗਾ ਵਾ ਟੈਜ਼ਮਨ ਨੈਸ਼ਨਲ ਪਾਰਕ ਲੁੱਕਆਊਟ। ਕਿਵੇਂ ਲੱਗਿਆ ਤੁਹਾਨੂੰ?
ਓਕੇ।
<laughs> ਓਕੇ। ਠੰਡ ਬਹੁਤ ਆ ਨਾ, ਹਵਾ ਬੜੀ ਚੱਲਦੀ ਆ। ਇਹ ਹਵਾ ਨੇ ਬਹੁਤ ਤੰਗ ਕੀਤਾ, ਇੰਨੇ ਦਿਨ ਹੋ ਗਏ। ਆਪਾਂ ਆ ਗਏ ਉਦੋਂ ਅੱਗੇ। ਇੱਥੇ ਆਹ ਦੂਜੇ ਆਪਣੇ ਆਹ ਸ਼ਾਪ ਦਾ ਨਾਮ ਆ ਟੈਜ਼ਮਨ ਆਈਲੈਂਡ ਕਰੂਜ਼। ਇੱਥੇ ਆਪਾਂ ਨੂੰ ਆਹ ਲਾਲ ਇਹਨਾਂ ਨੇ ਕੋਟੀਆਂ ਦੇ ਦਿੱਤੀਆਂ ਇਹਨਾਂ ਦੀਆਂ, ਰੇਨਕੋਟ ਜਿਹੇ ਇੱਕ ਹਿਸਾਬ ਨਾਲ। ਅੰਦਰ ਇਹਨਾਂ ਦਾ ਦਫ਼ਤਰ ਆ, ਜਿਵੇਂ ਤੁਸੀਂ ਦੇਖ ਸਕਦੇ, ਜਿੰਨੇ ਸਾਰੇ ਲਾਲ ਲਾਲ ਕੱਪੜਿਆਂ 'ਚ ਖੜ੍ਹੇ ਇਸੇ ਕੰਮ ਵਾਲੇ ਹੀ ਆ। ਹੁਣ ਇੱਥੋਂ ਮੇਨ ਬੱਸ ਆਊਗੀ, ਬੱਸ ਅੰਦਰ ਲੈ ਕੇ ਜਾਊਗੀ ਬੋਟ ਤੱਕ, ਤੇ ਫਿਰ ਉੱਥੋਂ ਫਿਰ ਆਲੇ ਦੁਆਲੇ ਆ ਆਈਲੈਂਡ ਦੇ ਆਲੇ ਦੁਆਲੇ ਗੇੜਾ ਕਢਾਉਣਗੇ। ਚੰਗਾ ਸੋਹਣਾ ਕੰਮ ਆ, ਜਾਣੀ ਵਧੀਆ ਵਾ। ਅੱਜ ਬੱਦਲ ਆ ਬਾਕੀ ਇੱਥੇ ਜ਼ਿਆਦੇ, ਟੈਂਪਰੇਚਰ ਹੈਗਾ ਉਹੀ 8-9 ਡਿਗਰੀ, ਬੱਦਲ ਜ਼ਿਆਦੇ ਆ, ਉਸ ਕਰਕੇ ਧੁੱਪ 'ਚ ਵੀ ਸਵਾਦ ਆਉਂਦਾ। ਊਂ ਤਾਂ ਮੀਂਹ ਨਹੀਂ ਪੈਂਦਾ ਬਾਈ, ਵੀ ਚੰਗੀ ਗੱਲ ਆ, ਜੇ ਮੀਂਹ ਪੈਂਦਾ ਫਿਰ ਤਾਂ ਵੀ ਕੰਮ ਜਿਹਾ ਖਰਾਬ ਹੋ ਜਾਂਦਾ। ਇੱਥੋਂ ਹੁਣ ਸਾਰਿਆਂ ਨੂੰ ਤੋਰ ਕੇ ਲੈ ਕੇ ਚੱਲੇ ਆ ਥੱਲੇ ਤੱਕ, ਸਾਰੇ ਜਣੇ ਤੁਰ ਕੇ ਜਾਣਗੇ ਕਿਸ਼ਤੀ ਤੱਕ। 5 ਕੁ ਮਿੰਟ ਦਾ ਰਾਹ ਵਾ ਇਹ। ਲੈ ਵੀ ਪਹੁੰਚ ਗਏ ਆਪਾਂ ਆਪਦੇ ਥਾਂ ਤੇ। ਸੋਹਣਾ ਬਣਾਇਆ ਡੈਕ ਜਿਹਾ ਇਹਨਾਂ ਨੇ ਇੱਥੇ ਆ ਕੇ, ਲੱਗਦੀਆਂ ਬੋਟਾਂ।
而家蠔開始肥咯。
All this first group, you're all coming out with myself and Laz. So I'm Drew, Laz, and welcome to Stewart's Bay. We're now going to do a one-way trip up to Pirates Bay.
ਇੱਥੇ ਆਪਣਾ ਆਪਣਾ ਮੌਕਾ ਜਿਹਾ ਲਾ ਕੇ ਨਾ ਥੋੜ੍ਹਾ ਜਿਹਾ ਅਗਲੀਆਂ ਸੀਟਾਂ 'ਤੇ ਬਹਿ ਗਏ। ਕਈ ਝਾਕਦੇ ਜਿਹੇ ਸੀਗੇ, ਕਈਆਂ ਨਾਲ ਤਿੰਨ ਚਾਰ ਜਣੇ ਸੀਗੇ, ਉਹਨਾਂ ਦਾ ਸੈੱਟ ਨਹੀਂ ਸੀ ਬਹਿੰਦਾ। ਅਸੀਂ ਦੋ ਜਣੇ ਸੀ ਮੂਹਰੇ, ਦੋ ਹੀ ਸੀਟਾਂ ਸੀ ਅਤੇ ਦੋਨੇ ਆਪਾਂ ਮੱਲ ਲਈਆਂ। ਜਿਹੜੇ ਲਾਲ ਕੋਟ ਆਪਾਂ ਨੂੰ ਪਹਿਲਾਂ ਭੈੜੇ ਲੱਗਦੇ ਸੀ, ਭਾਰ ਜਿਹੇ ਲੱਗਦੇ ਸੀਗੇ, ਉਹੀ ਲਾਲ ਕੋਟਾਂ ਨੂੰ ਆਪਾਂ ਜਿਵੇਂ ਬੁਲਟ ਪ੍ਰੂਫ ਜੈਕਟ ਆਉਂਦੀ ਐਂ ਪਾ ਕੇ ਬਹਿ ਗਏ, ਕਿਉਂਕਿ ਪਹਿਲਾਂ ਠੰਡ ਪਹਿਲਾਂ ਹੀ ਬਹੁਤ ਸੀਗੀ। ਬਾਕੀ ਸਮੁੰਦਰ 'ਚ ਲੈ ਆਏ, ਕਿਸ਼ਤੀ ਵੀ ਲਗਭਗ 80 ਸਪੀਡ 'ਤੇ ਜਾਈ ਜਾਂਦੀ ਸੀ ਅਤੇ ਠੰਡ ਫਿਰ ਸੀਨਾ ਚੀਰਦੀ ਸੀ। ਪਰ ਲਾਲ ਕੋਟ ਇੱਕ ਠੰਡ ਤੋਂ ਅਤੇ ਇੱਕ ਜਿਹੜੇ ਇਹ ਪਾਣੀ ਦੇ ਵਿੱਚ ਛਿੱਟੇ ਪੈਂਦੇ ਆ, ਇਹਨਾਂ ਤੋਂ ਬਚਾਈ ਜਾਂਦੀ ਸੀ।
There is
ਕੁਦਰਤ ਦੀ ਗੱਲ ਆ,
ਹਾਂ, ਦੇਖ ਲੈ ਕਿਤੇ ਪਹਾੜ ਆ।
ਉਹ ਜਮਾਂ ਪੱਥਰ ਆ, ਇੱਕ ਪੱਥਰ ਆ, ਇੱਕ ਜਮਾਂ ਰੇਤਾ ਆ ਗਿਆ beach ਤੇ।
You can Beach. You park at Remarkable Cave, and then it's about a 3-hour return walk.
ਆਪਣੀ ਬੋਟ ਲਗਭਗ ਅੱਧਾ ਘੰਟਾ ਚੱਲਣ ਤੋਂ ਬਾਅਦ ਦੇ ਵਿੱਚ ਪਹਾੜ ਦੇ ਇੱਧਰਲੇ ਪਾਸੇ ਆ ਗਏ ਸੀ ਆਪਾਂ। ਇੱਥੇ ਪਾਣੀ ਵੀ ਕਾਫੀ ਅਗਰੈਸਿਵ ਸੀਗਾ, ਚੰਗੀਆਂ ਛੱਲਾਂ ਵੱਜਦੀਆਂ ਸੀ ਅਤੇ ਡਰਾਈਵਰ ਨੂੰ ਵੀ ਐਂ ਸੀਗਾ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਦਿਖਾ ਦਾਂ, ਕਿਉਂਕਿ ਇਹੀ ਕੰਮ ਇਹਨਾਂ ਦਾ ਹੈਗਾ। ਪਹਾੜਾਂ ਦਾ ਡਿਜ਼ਾਇਨ ਵੀ ਬਦਲ ਗਿਆ ਸੀ। ਮੈਂ ਕਦੇ ਇਹੋ ਜਿਹੇ ਪਹਾੜ ਪਹਿਲਾਂ ਨਹੀਂ ਦੇਖੇ। ਇਹ ਇੱਦਾਂ ਸੀ ਜਿਵੇਂ ਖੰਭੇ ਨਾਲ ਖੰਭਾ ਜੋੜ ਕੇ ਬਣਾਏ ਹੁੰਦੇ ਆ, ਐਨ ਸਿੱਧੇ ਸੀ ਤਾਂ ਨੂੰ। ਉਹ ਵਾਹ ਵੀ ਵਾਹ, ਜਮਾਂ ਸਿਰਾ ਹੋਇਆ ਪਿਆ। ਮੇਰੇ ਮੂੰਹ 'ਤੇ ਹਾਸੇ ਦਾ ਇੱਕ ਕਾਰਨ ਸੀ, ਜਿਹੜੇ ਆਪਣੇ ਮਗਰ ਤਿੰਨ ਜਣੇ ਬੈਠੇ ਆ। ਬੰਦੇ ਥੋੜ੍ਹੇ ਜਿਹੇ ਰੌਣਕੀ ਸੀਗੇ ਅਤੇ ਇੱਕ ਦੂਜੇ ਨੂੰ ਟਿੱਚਰਾਂ ਟਾਚਰਾਂ ਵੀ ਕਰਦੇ ਰਹੇ ਸਾਰੇ ਰਾਹ। ਪਤੰਦਰ ਮਗਰ ਲੱਗਵੀਂ ਗੱਲ ਜੀ ਕੋਈ ਨਾ ਕੋਈ ਕਰੀ ਗਏ, ਤਾਂ ਕਰਕੇ ਮਾੜਾ ਮੋਟਾ ਹਾਸਾ ਜਿਹਾ ਮੇਰਾ ਵੀ ਨਿਕਲ ਹੀ ਗਿਆ।
ਬੋਟ ਵਾਲੀ ਬੀਬੀ ਆਪਦੀ ਬਣਦੀ ਤਣਦੀ ਜਾਣਕਾਰੀ ਲੈ ਕੇ ਮੂਹਰੇ ਆ ਖੜੀ। ਜਿੰਨਾ ਕਿ ਇਹਨਾਂ ਦੱਸਣਾ ਹੁੰਦਾ ਓਨਾ ਕੁ ਆਪ ਦੱਸੀ ਜਾਂਦੀ ਸੀ। ਸਾਡਾ ਧਿਆਨ ਸੀਗਾ ਜਿਹੜਾ ਇੱਥੇ ਦਾ ਵਿਊ ਬਣਦਾ ਸੀ। ਵਿਊ ਦੇ ਵਿੱਚ ਸੀਗੇ ਬੱਦਲ, ਸੂਰਜ ਦੀ ਧੁੱਪ, ਪਹਾੜ ਤੇ ਪਾਣੀ। ਇਹ ਤਿੰਨ ਚਾਰ ਚੀਜ਼ਾਂ ਰਲ ਕੇ ਚੰਗਾ ਮਨ ਜਿਹਾ ਮੋਹੀ ਜਾਂਦੀਆਂ ਸੀ।
So yeah, you
ਜਿਹੜਾ ਤਾਂ ਇਹਨਾਂ ਲਾਈਟ ਹਾਊਸ ਬਣਾਇਆ ਨਾ, ਇੱਥੇ ਕੇਬਲ ਪਾਈ ਹੁੰਦੀ ਸੀ, ਉਹਦੇ ਤੇ ਸਮਾਨ ਲੱਦ ਕੇ ਲੈ ਕੇ ਤਾਂ ਲੈ ਕੇ ਜਾਂਦੇ ਹੁੰਦੇ ਸੀ।
over the right side, which is seals.
ਉਹ ਸੀਲ ਬੈਠੀ ਇੱਕ,
We got some seals.
ਸੀਲਾਂ ਹੈਗੀਆਂ, ਸੀਲ ਹੀ ਆ ਜਾਣੀ ਟਿਕੀਆਂ ਬੈਠੀਆਂ।
Not well, they're actually
ਆਹ ਪਈਆਂ ਨਿਰੀਆਂ।
Yeah. The Australian fur seals in front of us here, they are the largest fur seal.
ਉਹ ਦੇ ਕਿੱਡੀ ਤਗੜੀ ਸੀ।
Because the sealers came through these waters and they used it for their blubber and their
ਇਸ ਵੀਡੀਓ ਦੇ ਵਿੱਚ ਪਤਾ ਲੱਗਦਾ ਵੀ ਜਿਹੜਾ ਪਹਾੜ ਹੈ ਕਾਫੀ ਉੱਚਾ ਵਾ। ਇਹਦੇ ਤੇ ਉੱਦਾਂ ਬੋਟ ਰਾਹੀਂ ਜਾਂ ਤੁਰ ਕੇ ਜਾਣ ਦਾ ਕੋਈ ਖਾਸ ਰਾਹ ਨਹੀਂ ਤੇ ਇਹਦੇ ਉੱਤੇ ਬਣਿਆ ਹੋਇਆ ਵਾ ਲਾਈਟ ਹਾਊਸ। ਤੇ ਆਹ ਉੱਥੇ ਪੁਰਾਣਾ ਘਰ ਹੁੰਦਾ ਜਿੱਥੇ ਪਹਿਲਾਂ ਲੋਕ ਰਹਿੰਦੇ ਹੁੰਦੇ ਸੀ, ਕੁਛ ਕੁ ਫੈਮਿਲੀ ਰਹਿੰਦੀ ਹੁੰਦੀ ਸੀ, ਪਰ ਹੁਣ ਨਹੀਂ ਇੱਥੇ ਕੋਈ ਰਹਿੰਦਾ। ਹੁਣ ਤਾਂ ਜਿਵੇਂ ਹੈਲੀਕਾਪਟਰ ਵਗੈਰਾ ਰਾਹੀਂ ਆਉਂਦੇ ਆ ਜਦੋਂ ਆਉਣਾ ਹੋਵੇ, ਤੇ ਤੁਰ ਕੇ ਜਾਂ ਚੜ੍ਹ ਕੇ ਜਾਣ ਦਾ ਇੱਥੇ ਕੋਈ ਹੱਲ ਨਹੀਂ।
Yes, there is no distance past. So compared to the Australian fur seals, these guys are darker in colour and quite smaller and
ਇੱਥੇ ਇਹਨਾਂ ਦਾ ਖੜਾਉਣ ਦਾ ਮੇਨ ਮਕਸਦ ਇਹ ਆ ਵੀ ਤੁਹਾਨੂੰ ਜਿਹੜਾ ਆਹ ਪੱਥਰਾਂ ਦੇ ਵਿਚਾਲੇ ਉੱਤੋਂ ਰਾਹ ਜਿਹਾ ਬਣਦਾ ਇਹ ਦਿਖਾਉਣ ਦਾ। ਇਹਦਾ ਹੁਣ ਮੈਂ ਨਾਂ ਭੁੱਲ ਗਿਆ, ਪਰ ਇਹ ਵੀ ਇੱਥੋਂ ਦੀ ਮੇਨ ਅਟਰੈਕਸ਼ਨ ਹੀ ਹੈ। ਇਹ ਵੀਡੀਓ ਦੇ ਵਿੱਚ ਸ਼ਾਇਦ ਛੋਟਾ ਲੱਗਦਾ ਹੋਵੇ, ਪਰ ਕਾਫੀ ਵੱਡਾ ਵਾ। ਇਹਨੂੰ ਤੁਸੀਂ ਉੱਤੋਂ ਗੱਡੀ ਰਾਹੀਂ ਆ ਕੇ ਵੀ ਦੇਖ ਸਕਦੇ ਆ। ਬਾਕੀ ਇੱਥੇ ਜੋ ਖੜਾਉਂਦੇ ਆ ਤੇ ਜਿਹੜਾ ਆਹ ਪਾਣੀ ਆ ਕੇ ਬਾਰ-ਬਾਰ ਡਿੱਗਦਾ ਵਾ, ਇਹ ਵੀ ਅੱਡ ਸਵਾਦ ਦਿੰਦਾ। ਲੱਖਾਂ ਕਰੋੜਾਂ ਸਾਲਾਂ ਦੇ ਵਿੱਚ ਕੁਦਰਤ ਕੁਦਰਤ ਨਾਲ ਲੜੀ ਜਾਂਦੀ ਹੈ। ਪਾਣੀ ਪੱਥਰਾਂ ਨੂੰ ਖੋਰੀ ਜਾਂਦਾ, ਨਵੀਆਂ ਚੀਜ਼ਾਂ ਬਣੀ ਜਾਂਦੀਆਂ, ਪੱਥਰ ਹੌਲੀ ਹੌਲੀ ਪਿੱਛੇ ਹਟੀ ਜਾਂਦੇ ਆ। ਪਾਣੀ ਉੱਤੋਂ ਘੁੰਮ ਘੁੰਮ ਜਾਂਦਾ।
ਬੋਟ ਵਾਲਾ ਕੰਮ ਆਪਾਂ ਸਿਰੇ ਚਾੜ੍ਹ ਕੇ, ਉਹ ਸੀਗਾ 2 ਘੰਟੇ, 2.5 ਘੰਟੇ ਲਵਾਏ ਉਹਨਾਂ ਨੇ। ਉਹ ਵਾਲਾ ਆਪਾਂ ਸਿਰੇ ਚਾੜ੍ਹ ਕੇ ਹੁਣ ਆਪਾਂ ਅਗਲੇ ਥਾਂ ਤੇ ਆ ਗਏ। ਤੇ ਪੋਰਟ ਆਰਥਰ ਦਾ ਮੇਨ ਮਸ਼ਹੂਰ ਆ ਜੇਲ੍ਹ ਆ ਪੁਰਾਣੀ ਜਾਣੀ, ਉਹ ਦਿਖਾਉਂਦੇ ਆ। ਤੇ ਉਹਨੂੰ ਆਹ ਵਾ ਪੋਰਟ ਆਰਥਰ ਹਿਸਟੋਰਿਕ ਸਾਈਟ। ਇੱਥੇ ਲਾਵਾਂਗੇ 2 ਘੰਟੇ, ਪਹਿਲਾਂ ਖਾ ਖੂ ਲਈਏ, ਬਾਕੀ ਨਾਲ ਦੇ ਅੰਦਰ ਚੱਲਦੇ ਆ, ਦਿਖਾਉਂਦੇ ਆ। ਅੱਖਾਂ ਦੀ ਪੂਜਾ ਤਾਂ ਕਰ ਆਂਦੀ, ਹੁਣ ਪਹਿਲਾਂ ਪੇਟ ਪੂਜਾ ਹੋ ਜਾਵੇ, ਬਾਕੀ ਰਹਿੰਦਾ ਖੂੰਹਦਾ ਉਦੋਂ ਬਾਅਦ ਚ ਦੇਖਦੇ ਆ ਵੀ ਕੀ ਹਿਸਾਬ ਕਿਤਾਬ ਆ। ਆਜੋ ਉੱਧਰ ਮੈਨਿਊ ਦੇਖਦੇ ਆ, ਜੇ ਉੱਧਰ ਨਾ ਕੋਈ ਵਧੀਆ ਲੱਗਾ ਇੱਥੋਂ ਚੱਕ ਲਾਂਗੇ। ਜਿਵੇਂ ਆ ਫਿਸ਼ ਐਂਡ ਚਿਪਸ ਪਏ ਨਗਟ ਨੁਗਟ, ਦੇਖਦੇ ਆ ਹੌਲੀ ਹੌਲੀ। ਆ ਗਏ ਵੀ ਅੰਦਰ ਆਪਾਂ। ਇਹ ਹੈਗੀ ਪੁਰਾਣੀ ਜੇਲ੍ਹ ਇੱਥੋਂ ਦੀ, ਸਭ ਤੋਂ ਪਹਿਲਾਂ 1830, 40, 50 ਚ ਉਦੋਂ ਦੀ ਗੱਲ ਹੈ। ਜਿਹੜੇ ਆਸਟ੍ਰੇਲੀਆ 'ਚ ਪਹਿਲਾਂ ਕੈਦੀ ਆਉਂਦੇ ਸੀ, ਉਹਨਾਂ ਵਾਸਤੇ ਜੇਲ੍ਹ ਬਣਾਈ ਗਈ ਸੀ ਇੱਥੇ। ਇੱਥੇ ਲੈ ਕੇ ਆਉਂਦੇ ਸੀ ਪਾਣੀ ਰਾਹੀਂ, ਇੱਥੇ ਹੀ ਇਹਨਾਂ ਦਾ ਜੇਲ੍ਹ ਜੂਲ ਬਣਾਈ ਗਏ ਵਿੱਚ। ਫਿਰ ਬਾਅਦ ਵਿੱਚ ਜਿਵੇਂ ਇੱਥੇ ਟਸਮਾਨੀਆ ਬਣਿਆ, ਇਹ ਉਹੀ ਕੋਈ 1840, 50 ਦੀ ਗੱਲ ਆ, ਮਤਲਬ ਉਦੋਂ ਪਹਿਲਾਂ ਦੀ ਵੀ ਹੋ ਸਕਦੀ ਹੈ। ਇਹ ਹੁਣ ਆਪਾਂ ਟੂਰ ਲਿਆ ਵਾ, ਉਹ 'ਚ ਦੱਸਣਗੇ ਹੌਲੀ ਹੌਲੀ ਉਹ ਵੀ ਕਦੋਂ ਦੀ ਅਸਲੀ ਗੱਲ ਹੈ, ਕਦੋਂ ਦੀ। ਇੱਦਾਂ ਹੀ ਆਪਾਂ ਫਿਰ ਕਿਸੇ ਕਰੂਜ਼ ਆ ਮਤਲਬ ਇੱਥੇ, ਉਹ ਉੱਥੇ ਲੈ ਕੇ ਆਉਂਦੇ ਉਹ ਨਿੱਕੇ ਜਿਹੇ ਆਈਲੈਂਡ ਤੇ। ਇਹ ਤੇ ਪਹਿਲਾਂ ਬੰਦੇ ਨੱਪਦੇ ਹੁੰਦੇ ਜਿਹੜੇ ਇੱਥੇ ਕੰਮ ਕਰਦੇ ਸੀਗੇ, ਉਹਨਾਂ ਨੂੰ ਦੱਬ ਦਿੰਦੇ ਸੀ। ਜਿਨ੍ਹਾਂ ਨੇ ਜੇਲ੍ਹ 'ਚ ਕੰਮ ਕੀਤਾ, ਕੋਈ ਮਰ ਜਾਂਦੇ, ਉਹਨਾਂ ਲਿਆ ਕੇ ਉੱਥੇ ਦੱਬ ਦਿੰਦੇ ਸੀਗੇ।
And given their
ਆਹ ਵਾ ਟਿੱਬਾ ਉਹ ਜਿਹਦੇ ਤੇ ਲੋਕਾਂ ਨੂੰ ਦੱਬਦੇ ਸੀ।
In a lot of cases, some quite beautifully carved well.
ਤਾਂ ਕਬਰਾਂ ਹੈਗੀਆਂ, ਦੀਂਹਦੀਆਂ ਹੋਣੀਆਂ ਹਾਲੇ।
You may be able to catch a glimpse of some of those as we go past. Lead one island, the high ground for the free, the low
1100 ਜਣਾ ਨੱਪਿਆ ਸੀ ਇੱਥੇ। ਯਾਨੀ ਓਵਰ ਟਾਈਮ ਜਿਹੜੇ ਤਕੜੇ ਕ੍ਰਿਮੀਨਲ ਸੀ ਜਾਂ ਜਿਹੜੇ ਬਿਮਾਰ ਹੋ ਜਾਂਦੇ ਸੀ, ਉਹ ਮਰ ਜਾਂਦੇ ਸੀ, ਜਾਂ ਜਿਹਦੀ ਉਮਰ ਪੂਰੀ ਹੋ ਜਾਂਦੀ ਸੀ, ਉਹ ਮਰ ਜਾਂਦਾ ਸੀ, ਉਹਨੂੰ ਇੱਥੇ ਦੱਬ ਦਿੰਦੇ ਸੀ।
Who described it as a secure and undisturbed
1100 ਲੋਕ ਨੱਪਿਆ ਹੋਇਆ ਇੱਥੇ, ਮਤਲਬ ਉਹ ਜਿਹੜੀ ਪਰਾਂ ਜੇਲ੍ਹ ਆ ਉਹਦੇ।
Lie together and await the morning of resurrection.
ਆਹ ਜੇਲ੍ਹ ਵਾਲੇ ਇੱਥੋਂ ਕੈਦੀ ਕੂਦੀ ਨਿਕਲਦੇ ਸੀਗੇ ਸਾਰੇ, ਜਿਹੜੇ ਮਰ ਜਾਂਦੇ, ਉਹਨਾਂ ਨੂੰ ਨੱਪਿਆ ਜ਼ਿਆਦਾਤਰ ਇੱਥੇ। ਕਰੂਜ਼ ਵਾਲੀ ਤਾਂ ਨਿੱਕੀ ਜਿਹੀ ਟ੍ਰਿਪ ਹੀ ਪੂਰੀ ਹੋ ਗਈ। ਟ੍ਰਿਪ ਜਾਂ ਨਹੀਂ, ਟ੍ਰਿਪ ਹੀ ਸੀ ਹਨਾ। ਕਰੂਜ਼ ਵਾਲੀ ਟ੍ਰਿਪ ਹੀ ਪੂਰੀ ਹੋ ਗਈ। ਹੁਣ ਆਹ ਜੇਲ੍ਹ ਦੇ ਗੇੜੇ ਦਿੰਨੇ ਆ, ਇੱਥੇ ਕਿੱਥੇ ਕੀ ਬਣਿਆ ਪੜ੍ਹ ਪੁੜ੍ਹ ਲੈਂਦੇ ਆ। ਇੱਕ ਟੂਰ ਜਿਹਾ ਕਰਾਉਂਦੇ ਆ, ਉਹ ਹੈਗਾ ਵਾ 3:45 ਤੇ, ਵਾਹਵਾ ਲੇਟ ਆ। ਚੱਲ ਆਪ ਹੀ ਗੇੜਾ ਗੂੜਾ ਦਿੰਨੇ ਆ ਇੱਥੇ, ਓਨਾ ਟਾਈਮ ਹੈਗਾ ਆਪਣੇ ਕੋਲ, ਘੰਟਾ ਡੇਢ ਘੰਟਾ। ਇੱਥੇ ਫੇਰ ਘੱਟ ਔਰ ਉੱਥੇ ਜ਼ਿਆਦੇ ਆ। ਇੱਕ ਸਾਨੂੰ ਇੱਥੇ ਬਜ਼ੁਰਗ ਮਿਲੇ, ਬਾਪੂ ਸੀਗੇ ਇੱਥੋਂ ਦੇ। ਉਹ ਜਦੋਂ ਬਣਨ ਤੋਂ ਪਹਿਲਾਂ ਲਾਹੌਰ ਰਹਿੰਦੇ ਸੀ। ਉਹਦੇ ਮਾਮਾ ਹੁਣੀ ਆਏ ਹੋਏ ਸੀ ਇੱਥੇ, 20 ਸਾਲ ਲਵਾਏ ਉਹਨਾਂ ਤੋਂ ਗੋਰਿਆਂ ਨੇ। ਆਹੀ ਜੇਲ੍ਹ ਦੇ ਕੋਲੇ ਇੱਥੇ ਜਾਂ ਟਸਮਾਨੀਆ ਚ ਲਾ ਲਓ, ਕਹਿ ਸਕਦੇ ਆ, ਪੱਕਾ ਨਹੀਂ ਪਤਾ ਹੋਣਾ ਜੇਲ੍ਹ ਵਾਲੇ ਏਰੀਏ 'ਚ ਜਾਂ ਟਸਮਾਨੀਆ। ਗੁੱਜਰਾਂਵਾਲੇ ਚੋਂ ਆਏ ਸੀ ਮੇਨ ਉਹ ਉਦੋਂ।
ਸੰਧੂ, ਸੰਧੂ।
ਸੰਧੂ ਸੀਗੇ ਹਨਾ। ਤੇ ਲਵਾਏ ਉਹਨਾਂ, ਚੰਗਾ ਟਾਈਮ ਲਵਾਇਆ ਉਹਨਾਂ ਦਾ ਇੱਥੇ, 20 ਸਾਲ ਲਵਾਏ ਆ। ਤਿੰਨ ਜਣੇ ਆਏ ਸੀ, ਤਿੰਨਾਂ ਚੋਂ ਇੱਕ ਦੀ ਡੈਥ ਹੋ ਗਈ ਤੇ ਦੋ ਜਣੇ ਮੁੜ ਗਏ ਸੀਗੇ।
ਪਹਿਲਾਂ ਇਹੋ ਜਿਹੀ ਹੁੰਦੀ ਸੀ ਇਹ 1877 ਤੱਕ, ਹੁਣ ਇਹ ਢਹਿ ਗਈ ਜਾਣੀ ਇਹਦਾ ਚੀਜ਼ਾਂ ਡਿੱਗ ਗਈਆਂ, ਢਹਿ ਗਈਆਂ। ਇਹ 1845 'ਚ ਬਣੀ ਸੀ, ਉਦੋਂ ਆਟਾ ਮਿੱਲ ਸੀ ਇਹ, ਜਾਣੀ ਆਟਾ ਊਟਾ ਬਣਦਾ ਸੀ, ਚਲ ਜੋ ਵੀ ਸੀਗਾ। ਉਦੋਂ ਬਾਅਦ 10 ਸਾਲਾਂ ਬਾਅਦ 1857 ਦੇ ਵਿੱਚ ਇਹਨੂੰ ਜਾਣੀ ਉਹ ਇਹਦੇ ਉਹ ਡਿਵਾਈਡ ਕਰਕੇ ਇਹਨੂੰ ਬਣਾ ਤਾ ਸੀ ਵੀ ਜਾਣੀ ਕੈਦੀਆਂ ਲਈ, ਤੇ ਕੈਦੀ ਰੱਖੇ ਗਏ ਸੀ ਉਦੋਂ ਇੱਥੇ। ਜਿਹੜੀ ਇਹੀ ਆਪਾਂ ਬਾਹਰੋਂ ਦੇਖੀ ਸੀ, ਅੰਦਰੋਂ ਇਹੋ ਜਿਹੀ ਲੱਗਦੀ ਹੈ। ਹੁਣ ਤਾਂ ਫਿਰ ਵੀ ਇਹਨਾਂ ਨੇ ਵਾਹਵਾ ਬੀਮ ਬੂਮ ਲਾ ਕੇ ਖੜਾਈ ਹੋਈ ਆ, ਜੇ ਨਾ ਸਾਂਭਦੇ ਡਿੱਗ ਪੈਣੀ ਸੀ ਹੁਣ ਨੂੰ ਡੈਡੀ।
ਹੁਣ ਲਾਇਆ ਨਹੀਂ, ਪਹਿਲਾਂ ਤਾਂ ਹੈ ਨਹੀਂ ਸੀਗੇ।
ਨਾ, 136 ਸੀਗੀਆਂ ਇਹਦੇ ਵਿੱਚ ਜੇਲ੍ਹਾਂ ਹੀ ਆ, ਯਾਨੀ ਕਿ ਕਮਰੇ। 26 ਫਲੋਰ ਤੇ ਸੀਗੇ, ਗਰਾਊਂਡ ਫਲੋਰ ਤੇ।
ਕੀ ਕਹਿੰਦੇ ਕਿਹੜੀ?
ਇਹ ਤੇ ਬੰਦੇ ਬੰਦੇ ਦਾ ਨਾਂ ਲਿਖਿਆ। ਇਦਾਂ ਦੀ ਲੱਗਦੀ ਆ ਹੁਣ ਇਹ ਚੀਜ਼ ਦੇਖਣ ਨੂੰ। ਐਂ ਖਾਨੇ ਬਣੇ ਆ, ਪਹਿਲਾਂ ਇੱਕ ਤਾਂ ਥੱਲੇ ਵਾਸਤੇ ਆ, ਇੱਕ ਉੱਤੇ ਹੁੰਦੇ ਸੀ। ਦੋ ਜਣ ਦੋ ਲੈਵਲ ਹੋਣੇ, ਛੱਤ ਹੋਣੀ ਪਹਿਲਾਂ। ਹੁਣ ਤਾਂ ਢਹਿ ਢੂ ਗਈ। ਪਰ ਫਿਰ ਵੀ ਜਿੰਨਾ ਕੁ ਸਾਂਭਿਆ, ਕਾਫੀ ਸਾਂਭੀ ਫਿਰਦੇ ਆ ਇਹ। ਸਿਆਣੇ ਆ ਗੋਰੇ। ਜਿਹੜੀ ਇੱਥੇ ਇਨਫੋਰਮੇਸ਼ਨ ਬੀਬੀ ਉਹ ਤੋਂ ਪੁੱਛਿਆ ਵੀ ਉਹ ਕਹਿੰਦੀ ਵੀ ਮੇਨ ਇਹਦਾ ਮਕਸਦ ਇਹੀ ਸੀਗਾ ਵੀ ਜਿਹੜੇ ਆਸਟ੍ਰੇਲੀਆ ਦੇ ਜਿਹੜੇ ਸਭ ਤੋਂ ਹਾਰਡਕੋਰ ਕੈਦੀ ਸੀਗੇ, ਹਾਰਡਕੋਰ ਕੈਦੀ, ਬਾਹਲਾ ਤੰਗ ਕਰਦੇ ਸੀ ਜਿਹਨੇ ਜਾਂ ਕ੍ਰਾਈਮ ਵੱਡੇ ਸੀ ਜਿਨ੍ਹਾਂ ਦੇ, ਉਹਨਾਂ ਨੂੰ ਇੱਥੇ ਭੇਜਿਆ ਜਾਂਦਾ ਸੀ। ਮਤਲਬ ਇੱਥੋਂ ਦੀ ਜਿਹੜੀ ਕੈਦ ਸੀਗੀ ਉਹ ਬਹੁਤ ਸਖਤ ਸੀਗੀ, ਉਹ ਕੰਮ ਬਹੁਤ ਕਰਾਉਂਦੇ ਸੀ, ਔਖਾ ਰੱਖਦੇ ਸੀਗੇ। ਸਵੇਰੇ ਉਹਨਾਂ ਨੂੰ ਆਟਾ ਘੋਲ ਕੇ ਪਾਣੀ ਨਾਲ ਦੇ ਦਿੰਦੇ ਸੀ, ਦੁਪਹਿਰੇ ਮਾੜਾ ਮੋਟਾ ਬ੍ਰੈਡ ਦਿੰਦੇ, ਰਾਤ ਨੂੰ ਫੇਰ ਆਟਾ ਤੇ ਪਾਣੀ ਘੋਲ ਕੇ ਦੇ ਦਿੰਦੇ ਸੀ। ਇਸ ਕਰਕੇ ਫਿਰ ਇਹਨਾਂ ਨੂੰ ਵੀ ਫਿਰ ਬਿਮਾਰ ਬੂਰ ਹੋਏ ਰਹਿੰਦੇ ਸੀ। ਪੂਰਾ ਸਖਤ ਸੀਗਾ ਕੰਮ, ਜਾਣੀ ਕਿ ਐਨ ਪੂਰਾ ਲੈਸਨ ਸਿਖਾ ਕੇ ਭੇਜਦੇ ਸੀ। ਕੁਛ 13,000 ਕਿਤਾਬਾਂ ਵੀ ਰੱਖੀਆਂ ਸੀ ਲਾਇਬ੍ਰੇਰੀ 'ਚ, ਵੀ ਜੇ ਕੋਈ ਬੰਦਾ ਸਿਆਣਾ ਪੜ੍ਹ ਕੇ ਇੱਥੋਂ ਛੁੱਟਣਾ ਚਾਹੁੰਦਾ, ਛੁੱਟ ਵੀ ਜਾਂਦਾ ਹੈ। ਆਹ 1835 ਦਾ ਹੈ ਨਾ? ਆਹ ਵਾਲੀ 1835 ਬਣੀ ਸੀ ਨਾ, ਦੇਖ ਲਓ ਕਿੰਨੇ 100 ਤੇ 200 ਸਾਲ ਹੋਣ ਵਾਲੇ ਆ।
ਘਰੇ ਵੀ ਜਾਂਦੇ ਉੱਧਰ।
190 ਸਾਲ ਹੋ ਗਏ ਇਹਨਾਂ ਨੂੰ।
ਹਾਂ ਬਈ।
ਹਾਂ ਹਾਂ, ਉਹ ਘਰੇ ਵੀ ਜਾਂਦੇ, ਚੱਲਦੇ ਉੱਧਰ ਨੂੰ, ਕੋਈ ਨਹੀਂ। ਸਾਡੇ ਵਰਗਿਆਂ ਦੀਆਂ ਦੇਖਣ ਨੂੰ ਇੱਥੇ ਜਾਣੀ ਕਿ ਐਂਟਰਟੇਨਮੈਂਟ ਗੱਲਾਂ ਹੀ ਆ। ਲੋਕਾਂ ਦੀਆਂ ਜ਼ਿੰਦਗੀਆਂ ਨਿਕਲ ਗਈਆਂ ਕਈਆਂ ਦੀਆਂ। ਤਰ੍ਹਾਂ ਤਰ੍ਹਾਂ ਦੇ ਕੈਦੀ, ਤਰ੍ਹਾਂ ਤਰ੍ਹਾਂ ਦੇ ਕ੍ਰਾਈਮ, ਕਿਸੇ ਨੂੰ ਕਿਵੇਂ ਪਨਿਸ਼ ਕੀਤਾ, ਕਿਸੇ ਨੂੰ ਕਿਵੇਂ। ਇੱਧਰ ਕੁਛ ਹੋਰ ਆ ਗਿਆ।
ਆਹ ਪੱਤੀਆਂ ਨਵੀਆਂ ਲੱਗੀਆਂ ਹਨ, ਇੱਧਰ ਪੁਰਾਣੀਆਂ ਵਾ ਜਿਹੜੀਆਂ ਆਹ ਆਹ ਵਿੱਚ ਪਾਈਆਂ ਹੋਈਆਂ ਇਹਦੇ।
ਜਿਵੇਂ ਲੱਕੜਾਂ ਦੇ ਪੱਥਰ ਇਹੋ ਜਿਹਾ ਹਨਾ, ਜਿਵੇਂ ਲੱਕੜ ਲੱਗਦੀ ਜਿਵੇਂ ਹਨਾ।
ਕੀ?
ਆਹ ਪੱਥਰ ਜਿਹਾ।
ਕੱਟੀ ਉਸ ਹਿਸਾਬ ਨਾਲ ਆਹੋ, ਜਿਵੇਂ ਲੱਕੜ ਹੁੰਦੀ ਐ ਲੱਗਦੀ ਆ, ਗੱਲ ਸਹੀ ਆ। ਆਹ ਬੈੱਡ ਹੁੰਦੇ ਸੀ ਪਹਿਲਾਂ, ਇਹਦੇ ਥੱਲੇ ਯਾਨੀ ਕਿ ਊਂ ਛੱਤ ਹੁੰਦੀ ਸੀ, ਹੁਣ ਛੱਤ ਢਹਿ ਗਈ। ਹੁਣ ਇਹਨਾਂ ਨੇ ਯਾਨੀ ਕਿ ਆਹ ਬਾਲੇ ਜਿਹੇ ਪਾ ਕੇ ਜੋ ਵੀ ਆ ਲੋਹੇ ਦੇ ਬੈੱਡ ਬਣਾਤੇ ਆ, ਫੋਲਡ ਹੋ ਜਾਂਦੇ ਆ।
ਬੈੱਡ ਇਕੱਠੇ।
ਮੈਂ ਦੇਖ ਦੇਖ ਹੈਰਾਨ ਹੋਇਆ ਕਿਵੇਂ ਹਨਾ, ਕਿਹੜੇ ਬੰਦੇ ਨੇ ਇੱਟਾਂ ਲਾਈਆਂ ਸੀ, ਕਿਹੜੇ ਕੰਮ ਕੀਤਾ ਇਹਨਾਂ ਨੇ, ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਇੱਥੇ ਕੈਦ ਕੀਤਾ। ਇੱਕ ਘਰ ਆ ਆ ਗਿਆ, ਇਹਦੇ ਦੇਖ ਕੇ ਤੁਹਾਨੂੰ ਦੱਸਦਾ ਮੈਂ ਕੀ ਹਿਸਾਬ ਕਿਤਾਬ ਸੀ। 1850 ਦਾ ਘਰ ਬਣਿਆ ਹੋਇਆ ਜਾਣੀ ਇਹ। ਆਹ ਫੋਟੋ ਜਿਹੜੀ ਆਹ ਲਈ ਗਈ ਸੀ, ਇਹ ਘਰ ਦੀ 1890 ਚ ਲਈ ਗਈ ਸੀ।
ਤੇ ਸੀਮੈਂਟ ਜਿਹਾ ਉਹੀ।
ਉਹ ਚੂਨਾ ਜਿਹਾ। ਇਹ ਸਾਰਾ ਲਿਖਿਆ ਹੋਣਾ ਵੀ ਕੀ ਹਿਸਾਬ ਕਿਤਾਬ ਸੀ। ਆਹ ਛੱਤ ਨੰਗੀ ਕੀਤੀ ਦਿਖਾਉਣ ਵੀ ਕਾਹਦੀ ਬਣੀ ਹੈ। ਕੰਧ ਨੰਗੀ ਕੀਤੀ ਹੋਈ ਆ। ਪੜ੍ਹਨ ਨੂੰ ਤਾਂ ਬੜਾ ਕੁਛ ਹੈ ਜੇ ਪੜ੍ਹਨ ਲੱਗ ਗਏ। ਆਹ ਤਾਂ ਨੂੰ ਵੀ ਜਾਂਦਾ ਨਾ। ਆਹ ਸੀਗਾ ਕੀ ਬਿਲਡਿੰਗ ਐਵੋਲਿਊਸ਼ਨ, ਅੱਡ ਅੱਡ ਤਰੀਕੇ ਸਮੇਂ ਸਮੇਂ ਹਿਸਾਬ ਨਾਲ ਕਿਵੇਂ ਬਦਲਦਾ ਗਿਆ। ਇਹੀ ਬਿਲਡਿੰਗ ਵਧਾਈ ਹੋਈ ਆ 1845 ਤੋਂ ਲੈ ਕੇ 1970 ਤੱਕ। ਪਹਿਲੋਂ ਇਕੱਲਾ ਉਹ ਹੁੰਦਾ ਸੀ ਉਹਨੇ, ਫਿਰ ਇਹ ਕੰਧ ਕੁੰਧ ਕੱਢਤੀ ਐ, ਸੱਜੇ ਖੱਬੇ ਕਰਤਾ, ਫਿਰ ਸਾਈਡ 'ਤੇ ਬੇਕਵੰਜਾ ਬਣਾ ਤਾ।
ਅਸੀਂ ਗਏ ਤੇ ਲੱਕੜ ਦੇ ਸਾਰੀ ਹੁਣ ਵੀ ਲੱਗੀ ਪਈ ਹੈ ਜੀ।
ਹਾਂ, ਪੌੜੀਆਂ ਪੂੜੀਆਂ ਸਭ ਪੁਰਾਣੀਆਂ। 1807 ਦੀ ਆ ਉਹਦੇ, 22 ਮਾਰਚ 1807। ਪਿੱਛੇ ਨੂੰ ਜਾਈ ਜਾਂਦਾ ਕੰਮ।
ਆਹ ਕੀ ਕੈਨੇਡੀਅਨ ਰੈਬਲਸ।
ਜਿੰਨੇ ਕੁ ਬਚਾਅ ਹੋਏ ਬਚਾ ਲਏ ਇਹਨਾਂ ਦਾ, ਕਈ ਢਹਿ ਵੀ ਗਈਆਂ ਕੰਧਾਂ ਕੁੰਧਾਂ ਜਿਵੇਂ ਆਹ ਪਈਆਂ ਵਾ। ਜਿੰਨਾ ਨੀਵੇਂ ਜਾਈ ਨੇ ਉਨੀਆਂ ਜੇਲ੍ਹਾਂ ਜੂਲਾਂ ਸੀਗੀਆਂ। ਉਤਲੇ ਪਾਸੇ ਥੋੜ੍ਹਾ ਲੋਕਾਂ ਰਹਿਣ ਹੁੰਦਾ ਸੀ, ਲੋਕਾਂ ਦੇ ਮਤਲਬ ਜਿਹੜੇ ਇੱਥੇ ਕੰਮ ਕੁੰਮ ਕਰਦੇ ਸੀ ਜਾਂ ਜਿਹੜੇ ਜੇਲਰ ਜੂਲਰ ਸੀ ਜਾਂ ਸਿਪਾਹੀ ਸੀਗੇ। ਆਹ ਚੀਜ਼ ਹੁੰਦੀ ਸੀ ਪਹਿਲਾਂ। ਆਪਾਂ ਇਹਦੇ ਵਿੱਚ ਆਉਣਾ, ਇਹਦੇ ਵਿੱਚ ਜਿਹੜਾ ਵਿਚਾਲੇ ਵਾਲਾ ਵਾ। ਉਦੋਂ ਤਾਂ ਫੇਰ ਹੁਣ ਵੱਡਾ ਆਉਂਦਾ ਸੀ ਪਿੱਛੇ, ਉਹ ਢਹਿ ਢੂ ਗਿਆ ਉਹ।
ਉਹ ਵੀ ਢਹਿ ਗਈ ਮਗਰਲੀ ਵੀ, ਉਹ ਵੀ।
ਮਗਰਲੀ ਉਹ ਆ, ਉਹ ਮਗਰਲੀਆਂ ਹੋਰ ਢਹਿ ਗਈਆਂ।
ਆਹ ਬਣਾਇਆ ਪਹਿਲਾਂ ਉਹ ਹਸਪਤਾਲ ਹੀ ਉਹ।
ਕਿਹੜੇ ਵਾਲਾ ਹਸਪਤਾਲ?
ਆਹ ਬਣਿਆ ਸੀਗਾ ਆਹ ਇੱਥੋਂ ਪੌੜੀ ਚੜ੍ਹ ਕੇ ਫਿਰ ਤਾਹਾਂ ਬਣਾਇਆ ਸੀਗਾ। ਥੱਲੇ ਸੀਗਾ।
ਆਹੋ, ਹਸਪਤਾਲ ਹੋਣਾ ਫਿਰ ਉਹ।
ਮੁੱਕਦਾ ਹੀ ਨਹੀਂ ਇਹ ਕੁਛ, ਇੱਥੇ ਬਹੁਤ ਆ। ਜ਼ਿਆਦਾਤਰ ਜਿਹੜਾ ਖਾਲੀ ਥਾਂ ਦੀਂਹਦਾ ਸਾਰਾ ਢਹਿਆ ਹੋਇਆ ਇੱਥੇ, ਜਾਣੀ ਕੁਛ ਨਾ ਕੁਛ ਹੁੰਦਾ ਹੀ ਸੀ। ਸਾਰੇ ਘਰ ਕਮਰੇ ਸਭ ਕੁਛ ਸੀਗਾ ਇੱਥੇ, ਹੌਲੀ ਹੌਲੀ ਬਸ ਢਹੀ ਗਿਆ, ਜਿਹੜਾ ਬਚ ਗਿਆ ਉਹ ਦੇਖੀ ਜਾਂਦੇ ਆਪਾਂ। ਜਿਵੇਂ ਤੁਹਾਨੂੰ ਦਿਖਾਉਣਾ ਪਿੱਛੇ ਆ ਉਹ ਆਹ ਵਾਲਾ ਘਾਹ ਜਿਹੇ ਦਾ ਸਿਸਟਮ ਹੈ, ਸਾਰੀਆਂ ਕੰਧਾਂ ਕੋਲੇ ਹੀ ਸੀ, ਸਾਰੇ ਢਹਿ ਢੂਹ ਗਏ, ਸਮੇਂ ਦੀ ਮਾਰ ਥੱਲੇ ਆ ਗਏ। ਆਹ ਜਿਹੜੇ ਕਾਟੇਜ ਫੇਰ ਹੋ ਗਏ, ਜਾਣੀ ਬਹੁਤ ਕੁਛ ਲਿਖਿਆ ਹੋਇਆ ਵਾ, ਬਹੁਤ ਜ਼ਿਆਦਾ ਕੁਛ। ਬਸ ਇਹਦੀਆਂ ਆਹ ਗਲੀਆਂ ਘੁੰਮੀ ਜਾਂਦੇ ਆ। ਕਿਆਰੀਆਂ ਕਿਊਰੀਆਂ ਜਿਹੀਆਂ ਬੜੀਆਂ ਸੋਹਣੀਆਂ ਬਣਾਈਆਂ ਹੋਈਆਂ। ਆਹ ਦੇ ਰਾਹ ਰੂਹ ਜਿਹੇ ਬਣਾਏ ਹੋਏ ਆ ਇੱਥੇ ਆਲੇ ਦੁਆਲੇ ਗੇੜਾ ਦੇਣ ਨੂੰ। ਆਹ ਦਰਖਤ ਵੀ ਕਾਫੀ ਮੈਨੂੰ ਲੱਗਦਾ 150-150 ਸਾਲ ਪੁਰਾਣੇ, 100-100 ਸਾਲ ਪੁਰਾਣੇ ਲੱਗਦੇ ਆ ਦੇਖਣ ਨੂੰ। ਬਾਕੀ ਆਪਣਾ ਤਾਂ ਅੰਦਾਜ਼ਾ ਹੀ ਆ।
ਇਹ ਪੁਰਾਣੇ ਹੀ ਆ ਜੀ।
ਹੈਗੇ ਪੁਰਾਣੇ ਬਹੁਤ ਆ, ਹੋ ਜਾਣੀ ਸਾਲਾਂ ਦੀ ਗੱਲ ਕਰ।
ਆਹ ਦੋਨੇ ਤਿੰਨ ਰਾਤ ਕੇ ਨਹੀਂ ਆਉਂਦੇ ਆ ਇਹ।
ਹਾਂ, ਇੱਕ ਆਹ ਘਰ ਆ ਗਿਆ ਕਿਸੇ ਦਾ ਇੱਥੇ, ਮੈਨੂੰ ਲੱਗਦਾ ਸਾਰਾ ਤਕੜਾ ਬੰਦਾ ਰਹਿੰਦਾ ਹੋਣਾ ਇਹਨਾਂ ਦਾ। ਕਮਾਂਡੈਂਟ ਰਹਿੰਦਾ ਹੁੰਦਾ ਸੀਗਾ ਡੈਡੀ ਇੱਥੇ।
ਕਮਾਂਡਰ ਹਾਊਸ ਸੀਗਾ।
ਇਸ ਘਰ ਦੀ ਫੋਟੋ ਹੁਣ ਆਪਾਂ ਅੰਦਰੋਂ ਦੇਖ ਕੇ ਆਏ, ਇਹਦੀ ਇੱਕ ਫੋਟੋ ਲੱਗੀ ਸੀ ਬਾਹਰਲੀ 1895 ਦੀ। ਇਹਦੇ ਵਿੱਚ ਇੱਕ ਇਹਨਾਂ ਦੇ ਵਿੱਚੋਂ ਖੜ੍ਹਾ ਸੀ ਆਹ ਪੌੜੀਆਂ ਦੇ ਇੱਥੇ, ਇੱਕ ਜਣਾ ਇੱਥੇ ਖੜ੍ਹਾ ਸੀ, ਇੱਕ ਇੱਥੇ, ਤਿੰਨ ਚਾਰ ਜਣੇ ਇੱਥੇ ਤਾਂ ਖੜ੍ਹੇ ਸੀ। ਕੀ ਪਤਾ ਸੀ ਉਹਨਾਂ ਨੂੰ 190 ਸਾਲਾਂ ਬਾਅਦ ਮੇਰੇ ਵਰਗਾ ਬੰਦਾ ਇੱਥੇ ਖੜ੍ਹ ਕੇ ਇਹਦੀ ਵੀਡੀਓ ਬਣਾਊ, ਆਹੀ ਗੱਲਾਂ ਕਰਦਾ। ਸਮੇਂ ਸਮੇਂ ਦੀ ਗੱਲ ਆ। ਆਹ ਪੁਰਾਣਾ ਕਮਰਾ ਬਣਾ ਕੇ ਦਿਖਾਇਆ ਨਾ ਪਹਿਲਾਂ ਕਿਹੋ ਜਿਹਾ ਹੁੰਦਾ ਸੀ। ਕੁਛ ਸਮਾਨ ਆਹ ਸਿੰਕ ਹੁੰਦਾ ਜਿਹੜੀ ਪਹਿਲਾਂ, ਹੈ ਨਾ? ਸਿੰਕ ਸੀ ਕੂੰ ਸੀ।
ਆਹ ਫੋਟੋ ਉਹਦੀ ਕਮਾਂਡਰ ਦੀ ਆ।
ਹਾਂ, 1840 ਕਮਾਂਡਰ ਦੀ ਫੋਟੋ, ਸਾਰਾ ਕੁਝ ਲਿਖਿਆ ਹੋਇਆ। ਆਹ ਕਮਰੇ 'ਚ ਬਾਹਲੀ ਅੱਤ ਕਰਾਈ ਸੀ ਬਈ, ਲਾਲ ਲਾਲ ਕਾਰਪਟ ਜਾਣੀ ਉਸ ਸਮੇਂ ਦਾ। 1874 ਦਾ ਕਮਰਾ, ਡਰਾਇੰਗ ਰੂਮ ਸੀਗਾ ਇਹ। ਮੋਮਬੱਤੀਆਂ ਲਾ ਦਿੰਦੇ ਡੈਡੀ, ਉਦੋਂ ਕਿਹੜਾ ਲਾਈਟ ਸੀ ਪਹਿਲਾਂ ਪਹਿਲਾਂ, ਹੈ ਨਾ?
ਮੋਮਬੱਤੀਆਂ ਹੋਣੀਆਂ, ਹੁਣ ਇਹ ਲੈਂਪ ਲਾ ਤੇ।
ਇੱਥੋਂ ਵੀ ਦਿਖਾ ਦਿੰਦਾ। ਉਹ ਕਾਗਜ਼ ਕੱਪੜ ਵੀ ਪਿਆ ਇੱਧਰ, ਜਾਣੀ ਕਿ ਉਸ ਹਿਸਾਬ ਨਾਲ ਵੀ ਕਿਵੇਂ ਪਏ ਹੁੰਦੇ। ਇੱਧਰ ਪੇਂਟਿੰਗ ਵੀ ਲੱਗੀ ਹੋਈ ਆ। ਕੁਰਸੀਆਂ ਕੁਰਸੀਆਂ, ਸਾਰਾ ਸਮਾਨ ਪੁਰਾਣੇ ਸਮੇਂ ਦਾ ਹੀ ਆ ਨਾ। ਕੰਧਾਂ ਦੀ ਕਾਰੀਗਰੀ ਦੇਖ ਲਓ ਤੁਸੀਂ, ਕੰਧਾਂ ਤੇ ਐਨ ਪੋਸਟਰ ਲਾਇਆ ਹੋਇਆ। ਇੰਨਾ ਕੁ ਚਾਨਣ ਹੁੰਦਾ ਹੋਣਾ ਉਦੋਂ ਉਹਨਾਂ ਸਮਿਆਂ ਦੇ ਵਿੱਚ। ਮੈਂ ਕਿਹਾ ਇੰਨਾ ਕੁ ਚਾਨਣ ਹੁੰਦਾ ਹੋਣਾ ਉਹਨਾਂ ਸਮਿਆਂ ਦੇ ਵਿੱਚ।
ਹਾਂ।
ਆਹ ਕਮਰਾ ਆ ਗਿਆ, ਆਹ ਕਿਤਾਬਾਂ ਰੱਖੀਆਂ ਉਵੇਂ ਹੀ।
ਉਹਨਾਂ ਦਿੱਤਾ ਹੈ ਉਹਨੇ ਗਾਈ ਨੂੰ।
ਪੂਰੀ ਉਹ ਫਾਈਲਾਂ ਫੂਲਾਂ ਉਹਦੇ ਹਿਸਾਬ ਨਾਲ ਸੀਗਾ ਵੀ ਸੈਕਸ਼ਨ ਦੇ ਹਿਸਾਬ ਨਾਲ ਫਾਈਲਾਂ ਫੂਲਾਂ ਰੱਖੀਆਂ ਹੋਈਆਂ ਸਾਰੀਆਂ। ਆ ਗਈ ਉਸ ਸਮੇਂ ਦੀ ਕਰੋਕਰੀ, ਭਾਂਡਾ ਟੀਂਡਾ ਸਾਰਾ ਜੋ ਵੀ। ਉਹੀ 1840, 50, 60 ਉਹਨਾਂ ਸਮੇਂ ਦੀਆਂ ਗੱਲਾਂ ਹੀ ਆ। ਇਹ ਆ ਗਿਆ ਉਸ ਸਮੇਂ ਦਾ ਕਿਚਨ। ਇੱਥੇ ਬ੍ਰੈਡ ਵਗੈਰਾ ਬਣਦੇ ਸੀ ਨਾ।
ਅੰਡੇ ਪਏ ਆ।
ਆਂਡੇ ਵੀ ਰੱਖੇ ਹੋਏ ਆ, ਹਾਂ। ਆਹ ਉਰੇ ਆਹ ਆਟਾ ਜਿਹਾ ਮਿਕਸ ਕੀਤਾ ਹੋਇਆ।
ਖਾਣ ਨੂੰ ਕੋਈ ਮਿਕਸ ਕੀਤਾ ਵਾ।
ਆਹ ਪਰੇ ਕੰਡਾ ਵੀ ਆ।
ਹਾਂ, ਆ ਮੰਦਰ ਜਿਹਾ ਬਣਾਇਆ ਪਿਆ ਵਾ।
ਆਪਣੇ ਜਿਵੇਂ ਟੋਲੀ ਕਹਿ ਦਿੰਦੇ ਸੀ, ਉਵੇਂ ਇਹਨਾਂ ਦੀ ਜਿਵੇਂ ਅੱਜ ਦੇ ਸਮੇਂ ਦੀ ਫਰਿੱਜ ਲਾ ਲਓ ਵੀ, ਜਾਣੀ ਮੱਖੀ ਮੱਛਰ ਤੋਂ। ਅੰਦਰ ਫੂਡ ਰੱਖਿਆ ਹੁੰਦਾ ਸਾਰਾ ਢੱਕ ਕੇ। ਆਹ ਮੂਹਰਲੇ ਡੋਰ ਨੂੰ ਜਾਲੀ ਲੱਗੀ ਹੋਈ ਹੈ। ਜਿਹੜੇ ਬਜ਼ੁਰਗ ਆਪਾਂ ਨੂੰ ਟੱਕਰੇ ਸੀਗੇ ਨਾ, ਉਹਨਾਂ ਦੇ ਮਾਮਾ ਜੀ ਹੁਣੀ ਆਏ ਸੀ ਇੱਥੇ, ਮਤਲਬ ਲਿਆਂਦੇ ਗਏ ਸੀਗੇ। 20 ਸਾਲ ਦੀ ਉਹਨਾਂ ਦੀ ਕੈਦ ਸੀਗੀ, ਉਹਨਾਂ ਨੂੰ ਇੱਥੇ ਰੱਖਿਆ ਗਿਆ ਸੀ। ਤਿੰਨ ਜਣੇ ਆਏ ਸੀ, ਤਿੰਨਾਂ ਵਿੱਚੋਂ ਸਿਰਫ ਦੋ ਜਣੇ ਬਚ ਕੇ ਗਏ। ਤੇ ਜਿਹੜੀ ਇੱਥੇ ਕੁੜੀ ਸੀ ਉਹ ਦੱਸਦੀ ਵੀ ਜੇ ਦੋ ਜਣੇ ਬਚ ਕੇ ਗਏ ਬਹੁਤ ਵੱਡੀ ਗੱਲ ਆ, ਆਮ 5% ਲੋਕ ਹੀ ਬਚ ਕੇ ਜਾਂਦੇ ਸੀ, ਜ਼ਿਆਦਾ ਇੱਥੇ ਹੀ ਮਰ ਮੁਰ ਜਾਂਦੇ ਸੀ।
ਅਸੀਂ ਘੁੰਮਦੇ ਫਿਰਦੇ ਆ।
ਇਸ ਜਗ੍ਹਾ ਦਾ ਸਾਰਾ ਮੁਆਇਨਾ ਕਰਕੇ ਆਪਾਂ ਤੁਰ ਚੱਲੇ। ਹੁਣ ਚੱਲਦੇ ਆ ਇੱਥੋਂ 200 ਕਿਲੋਮੀਟਰ 'ਤੇ ਆਪਣਾ ਹੈਗਾ ਸਟੇ ਅੱਜ ਰਾਤ ਦੀ। ਬਿਚਨੋ ਕਹਿੰਦੇ ਆ ਉਹਨੂੰ, ਉੱਥੇ ਤੇ ਚੱਲੇ ਆ। ਰਾਤ ਨੂੰ 8 ਵਜੇ ਪਹੁੰਚ ਜਾਂਗੇ, 4 ਵਜੇ, 4, 4:30। ਬਾਕੀ ਫਿਰ ਕੱਲ੍ਹ ਨੂੰ ਉਦੋਂ ਅੱਗੇ ਦੇਖਾਂਗੇ, ਫਿਰ ਐਂ 3 ਕੁ ਦਿਨ ਹੋਰ ਪਏ ਆਪਣੇ ਕੋਲ। ਆਹ ਸਾਰਾ ਪੁਰਾਣਾ ਸੈੱਟ ਲਾਇਆ ਪਿਆ।
There's free Wi-Fi
ਆਹ ਮੇਨ building ਢਹੀ ਪਈ ਆ, ਉੱਥੇ ਆਪਾਂ ਗੇੜਾ ਕੱਢਦੇ ਆਏ ਆ।
you download the experience life
ਹੁਣ ਆਪਾਂ ਇਹਦੇ ਹਿਸਾਬ ਨਾਲ ਇੱਥੇ ਕੁ ਫਿਰਦੇ ਹਾਂ, ਇੱਥੇ ਯਾਨੀ ਇੱਥੇ ਨਵਾਂ ਸਿਸਟਮ ਬਣਿਆ, ਪੁਰਾਣੀ ਇੱਦਾਂ ਦੀ ਹੁੰਦੀ ਸੀ ਸਾਰੀ ਇਹ।
you collect card holds the story of an individual from Port Arthur's past.
ਆਹ ਹਾਰਬਰ ਸੀਗਾ, ਇੱਥੇ ਸਾਰੇ ਆਉਂਦੇ ਸ਼ਿਪ ਸ਼ੁਪ।
Originally
ਇੱਕ ਮੈਂ ਚੀਜ਼ ਇੱਥੇ ਹੋਰ ਦੇਖੀ, ਇੱਕ ਚੀਜ਼ ਹੋਰ ਦੇਖੀ ਇੱਥੇ। ਆ ਜਿਵੇਂ ਆਹ ਡੱਬੇ ਜਿਹੇ ਨਹੀਂ ਹੈਗੇ ਆਹ ਦੇ, ਇਹਨਾਂ ਹਰੇਕ ਬੰਦੇ ਦੀ ਹਿਸਟਰੀ ਆ ਦੇ, ਇਹਨੂੰ ਬਾਹਰ ਖਿੱਚੋ।
time is continue around 300
ਆ ਜਿਵੇਂ ਡੈਨੀਅਲ ਫਰੇਜ਼ਰ ਆ ਗਿਆ, ਗਲਾਸਗੋ ਸਕਾਟਲੈਂਡ ਦਾ ਸੀਗਾ, ਇੱਥੇ ਆਇਆ ਜੇਲ੍ਹ ਕੱਟਣ।
You may have booked a tour.
ਇਹ ਤਾਂ ਕੋਈ ਇੰਡੀਆ ਦਾ ਹੋਊਗਾ ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ।
Tours of the courthouse this building, with the exception of the tour.
ਆਹ ਵੀ England ਦਾ ਵਾ, ਆਹ ਆਇਰਲੈਂਡ ਦਾ ਵਾ। ਦੇਸ਼ ਦੇ ਹਿਸਾਬ ਨਾਲ ਹੋਊਗਾ, ਇੰਡੀਆ ਦਾ ਹੋਊਗਾ ਯਾਰ ਕੋਈ ਨਾ ਕੋਈ।
Interested in more information about these tours, one of our staff or book to our.
ਆਹ ਲੰਡਨ ਦਾ, ਆਹ ਵੀ ਇੰਗਲੈਂਡ ਦਾ ਹੀ ਹੈ,
As you
ਆਹ ਵੀ ਇੰਗਲੈਂਡ ਦੇ, ਇੰਗਲੈਂਡ ਦੇ ਵਾਲੇ ਆ।
out for information around the site about various talks happening.
ਵਧੀਆ ਕਮਰਾ ਜਿਹਾ ਬਣਾਇਆ ਇਹਨਾਂ ਨੇ ਸੋਹਣਾ।
These complimentary talks
ਆ ਇਹਨਾਂ ਨੇ ਬੇੜੀਆਂ ਵੀ ਰੱਖੀਆਂ ਵਾ ਇੱਥੇ, ਜੇ ਟਰਾਈ ਕਰਨੀਆਂ ਵਾ। ਇਹ 8, 8.5 ਦਾ ਕਿਲੋ ਕਹਿੰਦਾ ਸੀ ਉਹ, ਪਰ ਕਹਿੰਦਾ ਅੱਗੇ 19, 18 ਕਿਲੋ ਦੀਆਂ ਹੁੰਦੀਆਂ ਸੀ ਜਿਹੜੀਆਂ ਅਸਲੀ ਹੁੰਦੀਆਂ ਸੀ। ਪਾ ਕੇ ਦੇਖਣ ਨੂੰ।
ਉਹ 18 ਕਿਲੋ ਦੀ ਹੋਊ ਉਹ।
ਹਾਂ, ਆਹ ਹੁੰਦੀਆਂ ਅੱਗੇ ਪਾਈਆਂ। ਆਹ ਚਾਬੀਆਂ ਕਿੱਡੀਆਂ ਕਿੱਡੀਆਂ ਸੀਗੀਆਂ। ਆਹ ਡੈਡੀ, ਉਹ ਕਿੱਡੇ ਕਿੱਡੇ ਸੀ ਉਹ ਹਥੌੜਾ ਦੂਜਾ, ਕੀ ਕਹਿੰਦੇ, ਸੈਣੀ।
ਹਾਂ।
ਆਹ ਉਹ ਚਾਬਕ ਜਿਹੇ ਹੋ ਗਏ ਮਾਰਨ ਵਾਲੇ। ਆਹ ਡਾਕਟਰ ਦੇ ਹਥਿਆਰ ਹੋਣੇ ਆ, ਦੇਖ ਲੈ ਦੰਦ ਦੁੰਦ ਕੱਢਣ ਵਾਲੇ। ਆਹ ਦੇ ਸਾਰਾ ਡਾਕਟਰ ਦਾ ਸਮਾਨ ਸੀ ਨਾ, ਸਰਜਨਸ ਕਿੱਟ ਆ ਉਹਦੇ। ਆਹ ਦਵਾਈਆਂ ਸੀਗੀਆਂ ਡਾਕਟਰ ਦੀਆਂ ਸਾਰੀਆਂ, ਦਵਾਈ ਦੱਪਾ ਕਰਦਾ ਸੀ ਸਾਰਾ। ਟੀਕਾ ਦੀ ਸਰੰਜ ਦੇ, ਪੁਰਾਣੀ ਸਰੰਜ ਦੇਖੋ, ਆਹ ਪੁਰਾਣੀ ਸਰੰਜ ਆ, ਤਕੜੀ ਉਸ ਹਿਸਾਬ ਨਾਲ। ਵੀ ਲੈ ਕੇ ਇਹਨਾਂ ਤੋਂ ਆਪਾਂ ਤੁਰ ਪਏ ਅਗਲੇ ਰਾਹ ਤੇ। ਹੁਣ ਬਹਿੰਦੇ ਗੱਡੀ, ਹੁਣ ਗੱਡੀ ਚਲਾ ਕੇ ਆਪਾਂ ਜਿੱਥੇ ਰਾਤ ਨੂੰ ਰਹਿਣਾ ਵਾ, ਉੱਥੇ ਪਹੁੰਚਣ ਵਾਲੀ ਗੱਲ ਕਰੀਏ। ਇੱਥੇ ਕੰਮ ਡਨ ਆ। ਆਹੀ ਕੁਛ ਆਪਾਂ 2.5 ਕੁ ਘੰਟੇ ਗੱਡੀ ਚਲਾ ਕੇ 190 ਕਿਲੋਮੀਟਰ ਬਣਦਾ ਸੀ। ਆ ਜਿੱਥੇ ਆਪਾਂ ਅੱਜ ਰਾਤ ਰਹਿਣਾ, ਬਿਚਨੋ ਸ਼ਹਿਰ ਦਾ ਨਾਮ ਆ ਇਹ। ਆਪਾਂ ਜਿੱਥੇ ਪੋਰਟ ਆਰਥਰ ਸੀ, ਉੱਥੋਂ ਉਹੀ ਵੀ 190 ਕਿਲੋਮੀਟਰ ਦੂਰ ਆ ਹੋਰ ਅੰਦਰ ਨੂੰ। 7:30 ਹੋਏ ਆ ਸ਼ਾਮ ਦੇ ਤੇ ਸਾਰਾ ਸਾਰਾ ਸ਼ਹਿਰ ਜਮਾਂ ਸੁੱਤਾ ਪਿਆ। ਕੋਈ ਮੈਨੂੰ ਬੰਦਾ ਨਹੀਂ ਦਿਖਿਆ ਹਾਲੇ ਤੱਕ। ਗੱਡੀ ਇੱਕ ਅੱਧੀ ਲੰਘਦੀ, ਉਹ ਵੀ ਜਿਹੜੀ ਵੱਜਦੀ ਲੰਘਦੀ ਆ। ਇੱਕ ਉਹ ਉੱਥੇ ਲਾਈਟਾਂ ਹੀ ਵੱਜੀ ਜਾਂਦੀਆਂ ਮਾੜੀਆਂ ਮੋਟੀਆਂ। ਰੈਸਟੋਰੈਂਟ ਦੋ ਤਿੰਨ ਕੁ ਰੈਸਟੋਰੈਂਟ ਖੁੱਲ੍ਹੇ ਆ, ਬਾਕੀ ਜਮਾਂ ਹੀ ਸ਼ਾਂਤੀ ਆ। ਇੰਡੀਅਨ ਦਾ ਇੱਥੇ ਕੀ ਹੋਣਾ ਵਾ, ਤੇ ਸਾਨੂੰ ਹੁਣ ਇੱਕ ਚਾਈਨੀਜ਼ ਰੈਸਟੋਰੈਂਟ ਖੁੱਲ੍ਹਾ ਪਿਆ ਸੀ ਇੱਥੇ। ਸਾਨੂੰ ਪਤਾ ਵੀ ਫਰਾਈਡ ਰਾਈਸ ਤਾਂ ਬਣਾਈ ਦਿੰਦੇ ਆ, ਤੇ ਉਹ ਆਰਡਰ ਕੀਤੇ ਆ। ਉਹ ਖਾ ਕੇ ਇੱਥੋਂ ਬਸ 1 ਮਿੰਟ ਦੀ ਡਰਾਈਵ ਤੇ, ਚਾਹੇ ਤੁਰ ਕੇ 2 ਮਿੰਟ ਦੇ ਲਾ ਲਓ, ਆਪਣਾ ਹੋਟਲ ਆ ਜਿੱਥੇ ਰਹਿਣਾ ਰਾਤ ਨੂੰ। ਉੱਥੇ ਟਿਕਾਣਾ ਕਰਦੇ ਆ ਅੱਜ ਦਾ, ਬਾਕੀ ਫਿਰ ਵੀਡੀਓ ਕੱਲ੍ਹ ਤੋਂ ਸ਼ੁਰੂ ਕਰਦੇ ਆ ਜੀ। ਟੋਪੀ ਤੇ ਕੋਟੀ ਜੇ ਬਚਣਾ ਵਾ ਠੰਡ ਤੋਂ, ਇਹ ਜ਼ਰੂਰੀ ਆ। ਉੱਤਰਦੇ ਸਾਰ ਹੀ ਆਪਦੀ ਟੋਪੀ ਤੇ ਕੋਟੀ ਪਾ ਲਓ। ਠੰਡ ਨਾਲ ਜੂਝਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਜੇ ਹੋ ਗਏ ਬਿਮਾਰ, ਸਾਰੇ ਦਿਨ ਹੀ ਖਰਾਬ ਹੋ ਜਾਣੇ ਫਿਰ ਆਪਣੇ। ਇਸ ਲਈ ਬਚਾਅ ਹੀ ਚੰਗਾ ਆਪਣਾ। ਕੱਲ੍ਹ ਨੂੰ ਮਿਲਦੇ ਹਾਂ।